ਰਘਬੀਰ।
ਹਾਂਜੀ ਮੰਮੀ।
ਹੁਣ ਫੋਨ ਨਾ ਵੇਖੀ ਚੱਲ।
ਹਾਂ।
ਉਹਨੂੰ ਮੈਂ ਮਸਾਂ ਬਹਾਨੇ ਮਾਰ ਕੇ ਘੱਲਿਆ ਈ ਓ।
ਆਹੋ, ਚੱਲ ਤੇ ਗਈ, ਮੈਂ ਵੇਖ ਲਈ ਜਾਂਦੀ।
ਚਲ ਗਈ ਆ ਨਾ?
ਆਹੋ।
ਹੁਣ ਜਿਹੜਾ ਕੰਮ ਕਰ ਲੈ, ਛੇਤੀ ਛੇਤੀ ਕਰ ਲੈ, ਹੋਰ ਨਾ ਉਹ ਭੌਂਦੀ ਅੱਡੀ ਆ ਜੇ ਫੇਰ।
ਉਹ ਮੰਮੀ, ਐਡੀ ਛੇਤੀ ਤੇ ਨਹੀਂ ਮੁੜਨ ਵਾਲੀ ਉਹ, ਹੁਣ ਗਈ ਹੈ, ਘੜੀ ਲਾ ਕੇ ਆਉਣੀ ਉਹਨੇ।
ਤੈਨੂੰ ਪਤਾ ਘੜੀ ਲਾਉਣੀ, ਚਲਾਕ ਬੜੀ ਆ।
ਤੇ ਮੈਨੂੰ ਭੁਲੇਖਾ ਵੀ ਨਹੀਂਗਾ ਉਹਦਾ, ਗੱਲਾਂ ਦੀ ਗੱਲੜੀ ਆ, ਜਿੰਨੇ ਲਾਈ ਗੱਲੀ ਤੇ ਉਹਦੇ ਨਾਲ ਤੁਰ ਚੱਲੀ, ਉਹ ਗੱਲ ਉਹਦੀ ਆ।
ਵੇ ਤੂੰ ਛੱਡ, ਉਹਦੀਆਂ ਤੂੰ ਚਲਾਕੀਆਂ ਨਹੀਂ ਸਮਝਦਾ। ਹੋਵੇ ਨਾ ਤਾਂ ਉਸੇ ਵੇਲੇ ਆ ਜਾਏ, ਜਿੱਦਾਂ ਡਈ ਕਰਨ ਵੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਉਹਨੂੰ ਉਹਦੇ ਦਿਮਾਗ 'ਚ ਬੜਾ ਦਿਮਾਗ ਤੇਜ਼ ਵਾ ਉਹਦਾ, ਕਈ ਦਿਮਾਗ 'ਚੋਂ ਗੱਲਾਂ ਲਿਆਉਂਦੀ ਐ, ਐਵੇਂ ਨਾ ਸਮਝ ਉਹਨੂੰ।
ਉਹ ਚੱਲ ਕੋਈ ਨਹੀਂ, ਤੁਸੀਂ ਏਦਾਂ ਕਰੋ, ਤੁਸੀਂ ਜਾ ਕੇ ਪਹਿਲਾਂ ਉਹਨਾਂ ਕਰੋ ਗੱਲਬਾਤ ਕੋਈ ਗੁਰਮੀਤ ਨਾਲ।
ਅੱਛਾ।
ਵੇਖੋ ਕੀ ਕਰਦੀ ਆ।
ਅੰਦਰੇ ਬੈਠੀ ਆ।
ਆ ਤੇ ਤੁਸੀਂ ਜਾਓ ਤੇ ਫਿਰ ਮੈਂ ਆਉਣਾ ਤੁਹਾਡੇ ਮਗਰੇ ਹੀ।
ਚੱਲ ਆ ਜਾਈਂ, ਐਵੇਂ ਨਾ ਫੋਨ ਵੇਖਦਾ ਰਹੀਂ।
ਨਹੀਂ ਨਹੀਂ, ਚਲੋ ਤੁਸੀਂ, ਮੈਂ ਆਉਣਾ।
ਛੇਤੀ ਛੇਤੀ ਕੰਮ ਨਿਬੇੜ ਲੈ ਜਿਹੜਾ ਕਰਨ ਵਾਲਾ ਵਾ, ਹੋਰ ਨਾ ਦਵਾ ਦਵ ਆ ਜੇ, ਉਹਦਾ ਕੋਈ ਪਤਾ ਨਹੀਂ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਚਲੋ। ਲਾਉਣਾ ਸਕੀਮ ਇਹਦੀ ਵੀ ਹੁਣ। ਇਹ ਜਿਹੜੇ ਕਾਤਲ ਲੱਭਦੀ ਫਿਰਦੀ ਆ ਨਾ, ਇਹਨੂੰ ਨਾਲੇ ਦੱਸ ਹੀ ਦਿੰਦੇ ਆ ਕਿ ਕਾਤਲ ਵੀ ਤੇਰੇ ਸਾਹਮਣੇ ਹੀ ਆ ਤੇ ਤੇਰਾ ਵੀ ਹੁਣ ਕਤਲ ਹੀ ਹੋਣਾ ਵਾ ਕੁੜੀਏ। ਬੜੇ ਬਥੇਰਾ ਜੇ ਤੂੰ ਖਾ ਲੀਆਂ ਪੱਕੀਆਂ ਪਰੂਸੀਆਂ, ਹੁਣ ਤੇਰਾ ਦਾਣਾ ਪਾਣੀ ਮੁੱਕ ਗਿਆ ਇੱਥੋਂ। ਚੱਲ ਮਨਾ ਚੱਲੀਏ ਹੁਣ, ਇਹਦਾ ਵੀ ਕੰਮ ਕਰ ਹੀ ਦਈਏ ਅੱਜ।
ਨੀ ਗੁਰਮੀਤ, ਸੁੱਤੀ ਆ?
ਨਹੀਂ, ਸੁੱਤੀ ਤੇ ਨਹੀਂ ਗੀ, ਪਈ ਤੇ ਲੰਮੇ ਹੀ ਆ ਉਦਾਂ ਹੀ।
ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਕਿਹੜੀ ਮੰਮੀ ਗੱਲ ਕਰਨੀ ਆ? ਗੱਲ ਹੀ ਨਹੀਂ ਮੁੱਕਦੀ ਤੁਹਾਡੀ 24 ਘੰਟੇ। ਬਸ ਜਦੋਂ ਆਣ ਕੇ ਬਹਿੰਦੇ ਹੋ, ਗੱਲ ਕਰਨੀ ਆ, ਗੱਲ ਕਰਨੀ ਆ। ਇਹ ਗੱਲ ਕਿੰਨੀ ਕੁ ਗੱਲ ਵੱਡੀ ਹੋ ਗਈ ਜਿਹੜੀ ਗੱਲ ਹੀ ਕਰੀ ਜਾਣੀ ਆ ਤੁਹਾਂ?
ਹਾਏ ਹਾਏ, ਕਿੱਦਾਂ ਪੈਨੀ ਆ ਤੂੰ? ਐਦਾਂ ਪਈਦਾ ਸੱਸ ਮਾਂ ਨੂੰ? ਕੋਈ ਹੋਊਗੀ ਨਾ ਗੱਲ ਜਿਹੜੀ ਮੈਂ ਤੇਰੇ ਨਾਲ ਕਰਨੀ ਸੀ।
ਵੇਖ ਮੰਮੀ, ਮੈਨੂੰ ਤੁਹਾਡੀਆਂ ਗੱਲਾਂ ਨਾ ਚੰਗੀਆਂ ਹੀ ਨਹੀਂ ਲੱਗਦੀਆਂ। ਜੇ ਤੁਸੀਂ ਆਨੇ ਵੀ ਤੇਰੇ ਨਾਲ ਗੱਲ ਕਰਨੀ ਆ, ਗੱਲ ਕਰਨੀ ਹੁੰਦੀ ਚੱਜ ਦੀ ਕਰਿਆ ਕਰੋ, ਪਰ ਤੁਸੀਂ ਤੇ ਕੁਛ ਹੋਰ ਹੀ ਉਹ ਗੱਲ ਲਈ ਫਿਰਦੇ ਹੋ।
ਅੱਛਾ, ਹੁਣ ਮੈਂ ਤੈਨੂੰ ਚੰਗੀ ਨਹੀਂ ਲੱਗਦੀ?
ਚੰਗੀ ਮੈਨੂੰ ਤੁਸੀਂ ਸਭ ਲੱਗਦੇ ਹੋ। ਪਿਆਰ ਨਾਲ ਤੁਸੀਂ ਗੱਲ ਕੀਤੀ, ਮੈਨੂੰ ਸਮਝਾਇਆ, ਉੱਥੇ ਮੈਂ ਸਾਰੀ ਗੱਲ ਕੀਤੀ, ਪਰ ਜਿਹੜੇ ਤੁਸੀਂ ਅੰਦਰੂਨੀ ਗੱਲਾਂ ਦੇ ਇਸ਼ਾਰੇ ਦਿੰਦੇ ਜੇ ਨਾ ਮੈਨੂੰ, ਉਹ ਨਹੀਂ ਮੈਨੂੰ ਚੰਗੇ ਲੱਗਦੇ, ਸੱਚ ਪੁੱਛਦੇ ਹੋ।
ਕਾਹਦੇ ਇਸ਼ਾਰੇ ਦਿੰਦੀ ਤੈਨੂੰ ਮੈਂ, ਹੈਂ?
ਮੰਮੀ, ਮੈਨੂੰ ਤੁਹਾਡੀਆਂ ਗੱਲਾਂ 'ਚ ਫਰਕ ਲੱਗਦਾ, ਤੁਹਾਨੂੰ ਨਹੀਂ ਲੱਗਦਾ, ਪਰ ਮੈਨੂੰ ਜ਼ਰੂਰ ਫਰਕ ਲੱਗਦਾ ਵਾ।
ਆਹੋ, ਹੁਣ ਤੇ ਤੈਨੂੰ ਸਾਡੀਆਂ ਗੱਲਾਂ 'ਚ ਫਰਕ ਲੱਗਣਾ ਹੀ ਆ। ਅਸੀਂ ਤੇ ਤੈਨੂੰ ਚੰਗੇ ਨੀ ਲੱਗਦੇ ਮਾਸਾ ਵੀ। ਤੇਰਾ ਵੱਸ ਚੱਲੇ ਤੂੰ ਤੇ ਮੈਨੂੰ ਘਰੋਂ ਕੱਢ ਦੇ।
ਮੈਂ ਨਹੀਂ ਘਰੋਂ ਕੱਢਦੀ ਮੰਮੀ, ਤੁਹਾਡਾ ਵੱਸ ਚੱਲੇ ਤੇ ਤੁਸੀਂ ਘਰੋਂ ਕੱਢਣੋਂ ਘੱਟ ਨਾ ਕਰੋ।
ਅੱਛਾ।
ਆਹੋ।
ਸ਼ੁਕਰ ਨਹੀਂ ਕਰਦੀ ਮੈਂ ਤੈਨੂੰ ਗਲ ਨਾਲ ਲਾਇਆ ਵਾ, ਇੱਕ ਬੱਚਿਆਂ ਕਰਕੇ।
ਮੰਮੀ, ਮੈਂ ਸ਼ੁਕਰ ਕਰਦੀ ਆ ਵੀ ਤੁਸੀਂ ਗਲ ਨਾ ਲਾਇਆ। ਭਲਾ ਜਦੋਂ ਤੁਸੀਂ ਗੱਲ ਕਰਨੀ ਹੁੰਦੀ ਆ, ਆਸਾ ਪਾਸਾ ਹੀ ਵੇਂਹਦੇ ਜੇ ਵੀ ਦੀਦੀ ਕੋਲ ਹੈਗੀ ਜਾਂ ਨਹੀਂ ਹੈਗੀ, ਬਲਜੀਤ ਚੌਂਕੇ ਹੋਵੇ ਗੱਲ ਮੈਂ ਫੇਰ ਕਰਾਂ, ਬਲਜੀਤ ਛੱਤ ਤੇ ਹੋਵੇ ਗੱਲ ਮੈਂ ਫੇਰ ਕਰਾਂ।
ਕੱਲੀ ਕੋ ਮੇਰੀ ਕੋ ਆਣ ਕੇ ਕੱਲ ਹੀ ਤੁਸੀਂ ਬਹਿੰਦੇ ਆ। ਗੱਲ ਕਰਨੀ ਆ ਤੇ ਮੰਮੀ ਦਰਾਣੀ ਜਠਾਣੀ ਬੈਠੀਆਂ ਵਾ, ਉਦੋਂ ਗੱਲ ਕਰੋ ਆਣ ਕੇ।
ਹਾਏ ਹਾਏ, ਕੋਈ ਗੱਲ ਕਿਸੇ ਦੇ ਸਾਹਮਣੇ ਕਰਨ ਵਾਲੀ ਹੁੰਦੀ, ਕੋਈ ਨਹੀਂ ਕਰਨ ਵਾਲੀ ਹੁੰਦੀ।
ਮੰਮੀ, ਐਸੀਆਂ ਗੱਲਾਂ ਕਿਹੜੀਆਂ ਗੂੜੀਆਂ ਹੋ ਗਈਆਂ ਹੁਣ ਤੁਹਾਡੀਆਂ? ਸਾਰੀ ਜ਼ਿੰਦਗੀ ਤੁਸੀਂ ਮੈਨੂੰ ਪੱਲੇ ਨਾ ਬੱਧਾ, ਹੁਣ ਕਿਹੋ ਜੀ ਗੱਲ ਹੋ ਗਈ ਜਿਹੜੀ ਕੱਲਿਆਂ ਨਾ ਕਰਨ ਵਾਲੀ ਆ?
ਉਹ ਹੁਣ ਤੈਨੂੰ ਦੱਸ ਹੀ ਦਿੰਨੇ ਆ ਜਿਹੜੀ ਗੱਲ ਕਰਨ ਵਾਲੀ ਆ।
ਨਾ ਇਹੋ ਜੀ ਕਿਹੜੀ ਗੱਲ ਆ, ਦੱਸ ਦਿੰਨੇ ਆ।
ਤੂੰ ਏਦਾਂ ਕਰ, ਤੂੰ ਕਰ ਇਹਦਾ ਕੰਮ ਨਿਬੇੜ, ਮੈਂ ਬਾਹਰ ਗੇਟ ਗਾੜੀ ਧਿਆਨ ਰੱਖਦੀ ਆ।
ਤੁਸੀਂ ਬਾਹਰ ਜਾਓ ਬੂਹੇ 'ਚ, ਇਹਦਾ ਤਾਂ ਕੰਮ ਮੈਂ ਨਿਬੇੜਦਾ ਵਾਂ।
ਇਹ ਕੀ ਗੱਲ ਹੋਈ ਭਲਾ?
ਹੁਣ ਦੱਸ, ਕਾਤਲ ਲੱਭਦੀ ਹੈ ਨਾ?
ਮੈਂ ਤੈਨੂੰ ਆਂਹਦੀ ਮੈਨੂੰ ਛੱਡ।
ਇੱਕ ਮੇਰੀ ਗੱਲ ਸੁਣ ਲੈ ਮਰਨ ਤੋਂ ਪਹਿਲਾਂ ਪਹਿਲਾਂ।
ਛੱਡ ਦੇ, ਮੈਂ ਤੈਨੂੰ ਆਂਹਦੀ ਮੈਨੂੰ ਛੱਡ ਦੇ ਮੈਂ ਆਂਹਦੀ।
ਕਾਤਲ ਲੱਭਦੀ ਨਾ ਤੂੰ ਕਾਤਲ? ਮਣੀ ਦਾ ਕਤਲ ਮੈਂ ਕੀਤਾ ਹੀ, ਹੁਣ ਤੇਰੀ ਵਾਰੀ ਆ। ਮੈਂ ਬੜੇ ਚਿਰਾਂ ਦਾ ਮੌਕਾ ਲੱਭਦਾ ਸੀ, ਪਰ ਜੇ ਕੋਈ ਆਖਰੀ ਖਾਹਿਸ਼ ਹੈਗੀ ਤਾਂ ਦੱਸ ਦੇ, ਹੋ ਸਕੇ ਮੈਂ ਤੇਰੀ ਪੂਰੀ ਕਰ ਹੀ ਦਵਾਂ। ਵੱਡੀ ਆਈ ਗੱਲਾਂ ਮਾਰਦੀ। ਮਿੰਟ ਤੇ ਦੋਵਾਂ ਦਾ ਹੀ ਕੰਮ ਸੀ, ਪਰ ਟਾਈਮ ਜ਼ਿਆਦਾ ਲੱਗ ਗਿਆ, ਮੌਕਾ ਨਹੀਂ ਮਿਲਦਾ। ਜਾ ਹੁਣ ਬੈਠੀ ਮਣੀ ਨਾਲ ਕਰੀਂ ਗੱਲਾਂ ਉੱਥੇ, ਉਹ ਵੀ ਤੈਨੂੰ ਦੱਸੂ ਕਿੱਦਾਂ ਮਾਰਿਆ ਸੀ, ਤੇ ਤੂੰ ਉਹਨੂੰ ਦੱਸੀ ਕਿ ਮੈਨੂੰ ਏਦਾਂ ਮਾਰਿਆ ਤੇਰੇ ਭਰਾ ਨੇ। ਓਏ ਅੱਜ ਮੇਰੇ ਸਾਰੇ ਕੰਡੇ ਪੁੱਟੇ ਗਏ ਆ, ਸਾਰੀ ਜ਼ਮੀਨ ਜਾਇਦਾਦ ਘਰ ਦਾ ਮਾਲਕ ਹੁਣ ਮੈਂ ਇਕੱਲਾ ਹੀ ਆ।
ਨਿਬੜ ਗਿਆ ਕੰਮ, ਹੋ ਗਿਆ ਵਾ?
ਲੈ ਮੰਮੀ, ਉਹਨੇ ਤਾਂ 2 ਸਕਿੰਟ ਨਹੀਂ ਲਾਏ।
ਫਿਰ ਇੱਥੇ ਖਲੋ, ਮੈਂ ਵੇਖਾਂ ਭਲਾ। ਉਹ ਨਾ ਕੱਚੀ ਭੁੰਨੀ ਕਰਕੇ ਛੱਡ ਆਇਆ, ਤੇਰਾ ਕੰਮ ਵੀ ਇਹੋ ਜਿਹਾ ਹੀ ਆ।
ਉਹ ਮੰਮੀ, ਉਹ ਨਹੀਂ ਯਾਰ, ਮਾਤਾ ਸਾਡੀ ਵੀ ਭੋਲੀ ਆ ਗਈ, ਇਹ ਕੱਚੀ ਭੁੰਨੀ ਛੱਡ ਆਇਆ ਹੋ।
ਨੀ ਗੁਰਮੀਤ, ਨੀ ਗੁਰਮੀਤ, ਮਾਰ ਹੁਣ ਲੱਤ ਗਲੋਂ ਤੂੰ, ਉਹ ਵੀ ਬੜਾ ਸਿਰ ਤੇ ਚੜੀ। ਚੰਗਾ ਹੋਇਆ। ਏਦਾਂ ਕਰ ਰਘਬੀਰ, ਉਹ ਵੀ ਆਉਣ ਵਾਲੀ ਆ, ਬੂਹਾ ਬੰਦ ਕਰ ਦੇ ਤਾਜ਼ਾ, ਆਪਾਂ ਬਾਹਰ ਬਈਏ।
ਹਾਂ।
ਹਾਂ ਤੇ ਹਾਂ ਹਾਂ,
ਤੁਸੀਂ ਇਦਾਂ ਕਰੋ, ਬਾਹਰ ਨਹੀਂ ਮੈਂ ਬਹਿਣਾ, ਮੈਂ ਜਾਣਾ ਵਾ ਮੋਟਰ ਤੇ।
ਅੱਛਾ
ਜਦੋਂ ਆਊਗੀ ਨਾ, ਤੁਸੀਂ ਬਾਹਰ ਹੀ ਗਲੀ ਬਾਤੀ ਲਾ ਲਿਓ ਉਹਨੂੰ, ਤੇ ਇਸ ਤਰੀਕੇ ਨਾਲ ਗੱਲ ਕਰੋ ਜਿੱਦਾਂ ਤੁਹਾਨੂੰ ਪਤਾ ਨਹੀਂ ਕਿ ਅੰਦਰ ਮਰ ਗਈ ਆ, ਠੀਕ ਹੈ ਨਾ?
ਚੰਗਾ। ਆਹੋ ਮੈਂ ਲੈ ਦੱਸ।
ਉਹਨੂੰ ਆਉਂਦੀ ਨੂੰ ਇਹ ਕਹਿ ਦਿਓ ਕਿ ਚਾਹ ਪਾਣੀ ਕੁੜੀਏ ਬਣਾ, ਨਾਲੇ ਮਾਰ ਆਪਣੀ ਦਰਾਣੀ ਨੂੰ ਆਵਾਜ਼। ਮੈਂ ਤੇ ਡਰਦੀ ਨੇ ਨੀ ਆਵਾਜ਼ ਮਾਰੀ, ਮੇਰੇ ਤੋਂ ਗਲ ਪੈ ਜਾਂਦੀ ਆ, ਫੇਰ ਆਖ ਮੈਨੂੰ ਕੱਚੀ ਨੀਂਦੇ ਠਾਲਤਾ ਵਾ।
ਹਾਂ
ਤੇ ਚਾਹ ਪਾਣੀ ਬਣਾਓ ਤੇ ਮੁੜ ਕੇ ਸ਼ਾਮ ਦਾ ਵੇਲਾ ਹੋ ਚੱਲਾ, ਲੰਗਰ ਟੋਕਰਾ ਕਰੋ ਪ੍ਰਬੰਧ।
ਆਹੋ, ਵਾਹਵਾ ਚਿਰ ਹੋ ਗਿਆ ਉਹਨੂੰ ਗਈ ਨੂੰ, ਆਉਣ ਹੀ ਵਾਲੀ ਹੋਣੀ ਆ।
ਤੇ ਤੁਸੀਂ ਆਪ ਨਾ ਅੰਦਰ ਆਇਓ, ਉਹਨੂੰ ਕੱਲੀ ਨੂੰ ਘਲਾਇਓ, ਠੀਕ ਵਾ?
ਚੰਗਾ, ਠੀਕ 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 ਠੀਕ।
ਤੇ ਮੈਂ ਚੱਲਿਆ ਜੇ, ਤੁਸੀਂ ਉੱਥੇ ਹੀ ਬਹਿ ਜਾਓ ਟਾਹਲੀ ਥੱਲੇ।
ਚੱਲ ਮੈਂ ਉੱਥੇ ਬਹਿ ਜਾਨੀ, ਉੱਥੇ ਬਹਿ ਜਾਨੀ।
ਪਤਾ ਨੀ ਉਹਦਾ ਜੇ ਕੰਮ ਹੀ ਨਹੀਂ ਮੁੱਕਾ। ਲੈ ਆ ਹੀ ਗਈ ਆ। ਸ਼ੁਕਰ ਆ ਕਿਤੇ ਵੀ ਆਈ।
ਹਾਏ, ਇੱਥੇ ਬੈਠੇ?
ਇੱਥੇ ਬੈਠੀ ਤੈਨੂੰ ਉਡੀਕਣ ਡਈ ਆ। ਕਿੱਦਾਂ ਚਾਚੀ ਤੇਰੀ ਦਾ?
ਚਾਚੀ ਤਾਂ ਠੀਕ ਆ, ਖਿਚੜੀ ਬਣਾਤੀ ਆ ਤੇ ਪਲੇਟ 'ਚ ਪਾ ਕੇ ਦੇਤੀ, ਭਾਂਡਾ ਛੰਨਾ ਮਾਂਜ ਲਿਆ ਵਾ।
ਹਾਂ ਹਾਂ, ਦਵਾਈ ਦਵਾਈ ਦਿੱਤੀ ਇਹਨੂੰ?
ਦਵਾਈ ਵੀ ਮੰਮੀ ਦਿੱਤੀ ਆ। ਸਿਰ ਆਂਦੀ ਬੜਾ ਦੁਖਣ ਡਿਆ, ਸਿਰ ਘੁੱਟਤਾ ਘੜੀ ਲੱਤਾਂ ਘੁੱਟਤੀਆਂ।
ਚੱਲ ਚੱਲ
ਤੁਹਾਨੂੰ ਪਤਾ ਹੀ ਹੈ ਸਰੀਰ ਨਾ ਠੀਕ ਹੋਵੇ, ਉਹ ਆਖਣ ਡਈ ਮੇਰੀ ਲੱਤਾਂ ਧੂਈਆਂ ਗਈਆਂ ਵਾਂ, ਟੱਟੀਆਂ ਉਲਟੀਆਂ ਆ ਕੇ।
ਚੱਲ ਚੰਗਾ ਪੁੱਤ, ਬਜ਼ੁਰਗਾਂ ਦੀ ਸੇਵਾ ਕਰਨ ਦੀ ਬਹੁਤ ਚੰਗਾ ਕੰਮ ਵਾ। ਰੱਬ ਨੂੰ ਪਾਉਂਦਾ ਬੰਦਾ ਜੇ ਬਜ਼ੁਰਗਾਂ ਦੀ ਸੇਵਾ ਕਰਦਾ ਵਾ ਤਾਂ।
ਆਹੋ ਮੰਮੀ, ਕੰਮ ਤੇ ਉਹਦਾ ਬਥੇਰਾ ਵਿਚਾਰੀ ਦਾ ਖਿਲ ਰਿਹਾ ਸੀ, ਨੂੰਹ ਵੀ ਪੇਕੇ ਗਈ ਸੀ। ਮੈਂ ਕਿਹਾ ਚੱਲ ਥਾਂ ਥੂੰ ਵੀ ਹੋ ਜਾਣੀ, ਪੋਚਾ ਵੀ ਲਾ ਦਿੰਨੀ ਆ, ਫੇਰ ਆਖੂਗੀ ਸਾਡੇ ਕੰਮ ਤੇ ਅਗਲੀ ਆ ਹੀ ਜਾਂਦੀ ਆ।
ਆਹੋ, ਨਾਲੇ ਵੇਖ ਪੁੱਤ, ਅਸੀਂ ਨੀ ਲਾਗੇ ਲੱਗਣਾ ਤੇ ਕਿੰਨੇ ਲੱਗਣਾ ਵਾ? ਉਹ ਕਿਹੜੀ ਬੇਗਾਨੀ ਆ? ਓੜਕ ਹੈ ਤਾਂ ਸਾਡੀ ਆਪਣੀ ਆ ਨਾ।
ਆਹੋ, ਤੁਹਾਡੀ ਗੱਲ ਬਿਲਕੁਲ ਸਹੀ ਆ। ਕੱਪੜੇ ਮਸ਼ੀਨ 'ਚ ਪਾਤੇ ਆ, ਹੁਣ ਮੈਂ ਘੜੀ ਕੁ ਨੂੰ ਜਾ ਕੇ ਤੇ ਕੱਢ ਆਉਂਗੀ।
ਆਹੇ ਤੇ ਤੂੰ ਧੋ ਕੇ ਹੀ ਆ ਜਾਂਦੀ, ਕੱਢ ਕੇ ਬਾਹਰ ਆ ਜਾਂਦੀ ਕੱਪੜੇ, ਉਹ ਵਿੱਚੇ ਹੀ ਸੜ ਜਾਣੇ ਅੰਤਰੇ।
ਤੇ ਮੰਮੀ ਉਹ ਹਾਏ ਨਹੀਂ ਸੜਦੇ, ਉਹ 'ਚ ਕਿਹੜਾ ਪਾਣੀ ਰਹਿਣਾ ਵਾ, ਸੁੱਕ ਕੇ ਬਾਹਰ ਨਿਕਲਣੇ ਆ। ਔਰ ਉਹਦਾ ਟਾਈਮਰ ਹੁੰਦਾ ਵਾ ਡੇਢ ਦੇ ਘੰਟੇ ਦਾ, ਘੰਟੇ ਦਾ। ਉਹ ਜਦੋਂ ਕੁ ਉਹਦਾ ਟਾਈਮ ਹੋਣਾ ਨਾ, ਮੈਂ ਫੇਰ ਜਾ ਕੇ ਕੱਢ ਆਉਣੇ ਆ। ਤੇ ਤੁਸੀਂ ਇੱਥੇ ਬੈਠੇ, ਅੰਦਰ ਚੱਲ ਜਾਣਾ ਸੀ ਨਾ।
ਉਹ ਅੰਦਰ ਕੀ ਕਰਨਾ ਸੀ ਜਾ ਕੇ? ਰਘਬੀਰ ਉਦੋਂ ਦਾ, ਜਦੋਂ ਦੀ ਤੂੰ ਗਈ ਉਦੋਂ ਦਾ ਚੱਲ ਗਿਆ ਬੰਬੀ ਤੇ, ਤੇ ਮੈਂ ਇੱਥੇ ਹੀ ਬੈਠੀ ਆ ਤੇ ਮੈਂ ਸੋ ਕਹਿਣ ਡਈ ਆ।
ਤੇ ਮੈਂ ਕਿੰਨੇ ਚਿਰਾਂ ਦੀ ਗਈ, ਚਾਹ ਨੀ ਘੁੱਟ ਬਣਾਈ?
ਨਾ ਚਾਹ ਬਣਾਈ, ਨਾ ਮੈਂ ਰੋਟੀ ਖਾਧੀ, ਮੈਂ ਤਾਂ ਉਦੋਂ ਦੀ ਇੱਥੇ ਬੈਠੀ ਆ। ਮੈਂ ਕਿਹਾ ਜੇ ਇਹਨੂੰ ਕਿਹਾ ਤੈਨੂੰ ਫੇਰ ਗਲ ਪੈ ਜਾਣਾ, ਤੈਨੂੰ ਪਤਾ ਤਾਂ ਹੈਗਾ ਝੱਟ ਗਲ ਪੈ ਜਾਂਦੀ ਆ।
ਆਏ ਹੈ ਤੇ ਉਹਨੂੰ ਕਹਿੰਦੇ ਹਾਂ, ਉਹ ਆਪੇ ਚਾਹ ਬਣਾ ਦਿੰਦੀ।
ਮੈਂ ਨੀ ਗਈ ਅੰਦਰ, ਨਾ ਮੈਂ ਆਵਾਜ਼ ਹੀ ਮਾਰੀ ਆ, ਨਾ ਮੈਨੂੰ ਕੋਈ ਲੋੜ ਹੀ। ਮੁੰਡਾ ਚਲ ਗਿਆ ਉੱਥੇ ਪਾਣੀ ਧਾਣੀ ਲਾਉਣਾ ਸੀ ਮੋਟਰ ਤੇ, ਬੱਤੀ ਆ ਗਈ ਸੀ ਤੇ ਮੈਂ ਇੱਥੇ ਬੈਠੀ ਰਹੀ। ਮੈਂ ਕਿਹਾ ਚੱਲ ਹੁਣ ਆ ਗਈ ਆ, ਨਾਲੇ ਏਦਾਂ ਕਰ ਉਹਨੂੰ ਠਾਲ ਤੇ ਨਾਲੇ ਏਦਾਂ ਕਰ ਚਾਹ ਦਾ ਘੁੱਟ ਬਣਾ ਕੇ ਲਿਆ।
ਤੇ ਉਹ ਅਜੇ ਤੱਕ ਸੁੱਤੀ ਆ?
ਸੁੱਤੀ ਆ ਕਿ ਮੈਂ ਠਾਲਿਆ ਠੁਲਿਆ, ਮੈਂ ਪਈ ਰਿਹਾ ਅੰਦਰ, ਮੈਨੂੰ ਕੀ ਲੋੜ ਆ ਠਾਲਣ, ਤੈਨੂੰ ਪਤਾ ਤਾਂ ਹੈਗਾ।
ਹਾਏ ਮੰਮੀ, ਆਹ ਕਿੱਦਾਂ ਦੀਆਂ ਗੱਲਾਂ ਹੋਈਆਂ? ਪਤਾ ਲੜਾਈਆਂ ਝਗੜੇ ਹੁੰਦੇ ਹੀ ਰਹਿੰਦੇ ਘਰਾਂ ਦੇ ਵਿੱਚ, ਮੈਂ ਵੀ ਤੁਸੀਂ ਵੀ ਬੜਾ ਲੜਦੇ ਆ। ਚੱਲ ਮਾੜਾ ਜਿਹਾ ਨੂੰ ਠਾਲ ਦੇਣਾ, ਨਾਲੇ ਚਾਹ ਬਣਾ ਲੈਂਦੀ, ਨਾਲੇ ਮੈਂ ਵੀ ਪੀ ਲੈਂਦੀ।
ਬਲਜੀਤ, ਜੇ ਮੈਂ ਉਹਨੂੰ ਠਾਲਦੀ ਜਾਂ ਕੋਈ ਗੱਲ ਕਰਦੀ, ਉਹ ਪੁੱਠੀ ਤੇ ਪੈਂਦੀ ਆ ਤੇ ਮੇਰਾ ਨੀ ਜੀ ਕਰਦਾ ਬਾਰ-ਬਾਰ ਉਹ ਗੱਲ ਵੀ ਉਹਨੂੰ ਕਹਿਣ ਦਾ। ਚੱਲ ਤੂੰ ਚਾਹ ਘੁੱਟ ਬਣਾਉਣੀ, ਚੱਲ ਮੰਨਿਆ ਤੂੰ ਉਧਰੋਂ ਥੱਕੀ ਟੁੱਟੀ ਆਈ ਆ, ਘੁੱਟ ਬਣਾਉਣੀ ਦੀ ਚਾਹ ਹੀ ਆ ਤੇ ਬਣਾ ਲਾ ਘੁੱਟ, ਨਾਲੇ ਤੂੰ ਪੀ ਲਈ, ਨਾਲੇ ਮੈਂ ਪੀ ਲੂੰਗੀ, ਨਾਲੇ ਉਹਨੂੰ ਵੀ ਠਾਲ ਲਾ।
ਮੰਮੀ ਮੈਨੂੰ ਤੇ ਪੈ ਗਿਆ ਨਾ ਦੋਹਰਾ ਕੰਮ, ਪਹਿਲਾਂ ਮੈਂ ਇੱਥੇ ਸਾਰਾ ਕਰਕੇ ਗਈ, ਫਿਰ ਮੈਂ ਉੱਥੇ ਜਾ ਕੇ ਕੀਤਾ, ਤੇ ਦੋਹਰਾ ਦੋਹਰਾ ਕੰਮ ਹੁੰਦਾ ਵੀ ਨਹੀਂ, ਤੁਹਾਨੂੰ ਵੀ ਪਤਾ। ਹੁਣ ਮੇਰਾ ਵੀ ਜੀ ਕਰਨ ਡਿਆ ਮੈਂ ਘੜੀ ਲੰਮੀ ਪਵਾਂ।
ਉਹ ਤਾਂ ਪੁੱਤ ਹੈ ਮੈਨੂੰ ਪਤਾ ਤੇਰਾ ਸਰੀਰ ਥੱਕਾ, ਉਧਰ ਸਵੇਰ ਦੀ ਤੂੰ ਗਈ ਕੰਮ ਹੀ ਕਰਨ ਡਈ ਹੋਣੀ ਆ, ਵਿਹਲੀ ਤੇ ਤੂੰ ਬੈਠੀ ਨੀ ਹੋਣੀ। ਪਰ ਚੱਲ ਕੋਈ ਨੀ, ਜਾ ਚਾਹ ਪੀ ਬਣਾ ਕੇ, ਨਾਲ ਥਕਾਵਟ ਲਾਹ ਜੂ, ਨਾਲੇ ਉਹਨੂੰ ਠਾਲ, ਉਹਨੂੰ ਆਵਾਜ਼ ਮਾਰ, ਉਹਨੂੰ ਕਹਿ ਹੁਣ ਹੀ ਉੱਠ ਖਲੋ।
ਪਹਿਲਾਂ ਉਹਨੂੰ ਠਾਲਦੀ, ਫੇਰ ਚਾਹ ਧਰਦੀ ਆ।
ਚੱਲ ਵੇਖ ਲਾ। ਚੱਲ ਚੰਗਾ ਹੋ ਗਿਆ ਰਘਬੀਰ ਚੱਲ ਗਿਆ, ਇਹਨੂੰ ਨੀ ਪਤਾ ਲੱਗਾ, ਹੁਣ ਹੀ ਆਈ ਆ, ਇਹਨੂੰ ਨੀ ਕੋਈ ਸੂਹ ਸਾਹ ਲੱਗੀ, ਹੁਣ ਜਾ ਕੇ ਹੀ ਵੇਖੂਗੀ ਇਹ।
ਗੁਰਮੀਤ, ਗੁਰਮੀਤ, ਹਾਏ ਹਾਏ, ਵੇਖ ਕਿੱਦਾਂ ਸਿੱਧੀ ਦੀ ਸਿੱਧੀ ਸੁੱਤੀ ਆ। ਬੰਦਾ ਉੱਠ ਕੇ ਚਾਹ ਹੀ ਬਣਾ ਲੈਂਦਾ ਵਾ। ਗੁਰਮੀਤ, ਗੁਰਮੀਤ, ਹਾਏ ਹਾਏ, ਉੱਠਦੀ ਨਹੀਂ ਆ। ਹਾਏ ਹਾਏ, ਇੰਨੀ ਗਾੜ੍ਹੀ ਨੀਂਦ। ਗੁਰਮੀਤ, ਹਾਏ, ਢਿੱਡ ਵੀ ਨਹੀਂ ਹਿੱਲਣ ਡਿਆ। ਗੁਰਮੀਤ! ਮੰਮੀ! ਮੰਮੀ!
ਹਾਏ ਨੀ, ਕੀ ਹੋ ਗਿਆ ਤੈਨੂੰ? ਚੀਕਣ ਲੱਗ ਪਈ ਤੂੰ।
ਹਾਂ ਮੰਮੀ, ਆ ਇਹਨੂੰ ਪਤਾ ਨਹੀਂ ਕੀ ਹੋ ਗਿਆ ਈ ਓ।
ਨੀ ਗੁਰਮੀਤ, ਇਹਨੂੰ ਕੀ ਹੋ ਗਿਆ ਵਾ?
ਹਾਏ ਮੰਮੀ, ਇਹਨੂੰ ਸਾਹ ਨਹੀਂ ਲੈਂਦੀ।
ਨੀ ਗੁਰਮੀਤ, ਨੀ ਇਹ ਕੀ ਕਰਤਾ ਈ ਓ?
ਹਾਏ ਮੰਮੀ, ਮੈਂ ਤੇ ਕੁਛ ਨਹੀਂ ਕੀਤਾ।
ਹਾਏ ਹਾਏ, ਚੰਗੀ ਭਲੀ ਸੁੱਤੀ ਸੀ, ਤੈਨੂੰ ਕਿੰਨੇ ਕੁ ਕਰਤਾ ਵਾ?
ਮੰਮੀ, ਮੈਨੂੰ ਕੀ ਪਤਾ, ਮੈਂ ਤੇ ਹੁਣੇ ਆਈ ਆ। ਇਹ ਸਿੱਧੀ ਸਿੱਧੀ ਏਦਾਂ ਲੰਮੀ ਪਈ ਆ।
ਮੈਨੂੰ ਤਾਂ ਲੱਗਦਾ ਤੂੰ ਹੀ ਚੰਦ ਚੜ੍ਹਾਤਾ ਕੋਈ।
ਹਾਏ ਨਹੀਂ, ਮੈਂ ਨਹੀਂ ਕੁਛ ਕੀਤਾ। ਗੁਰਮੀਤ!
ਨੀ ਕੁਛ ਖਾ ਖੂ ਤੇ ਨਹੀਂ ਇਹਨੇ ਲਿਆ?
ਗੁਰਮੀਤ, ਉੱਠ। ਗੁਰਮੀਤ!
ਨੀ ਗੁਰਮੀਤ!
ਮੰਮੀ, ਤੁਸੀਂ ਘਰ ਹੀ, ਤੁਹਾਨੂੰ ਪਤਾ ਹੋਣਾ ਚਾਹੀਦਾ।
ਲੈ।
ਬੂਹਾ ਤੇ ਵੱਜਾ ਸੀ ਉਹਦਾ।
ਮੈਨੂੰ ਕੀ ਪਤਾ ਵਾ, ਮੈਂ ਤਾਂ ਬਾਹਰ ਬੈਠੀ, ਚੰਗੀ ਭਲੀ ਸੁੱਤੀ ਅੰਦਰ।
ਮੰਮੀ, ਆ ਮਰ ਗਈ ਉਹ।
ਨੀ ਮਰ ਕਿੱਥੇ ਗਈ ਹੋਣੀ ਆ?
ਮੰਮੀ,
ਨੀ ਗੁਰਮੀਤ!
ਸਾਹ ਤੇ ਆਉਣ ਨਹੀਂ ਡਿਆ।
ਹਾਂ।
ਹਾਏ ਮੰਮੀ।
ਨੀ ਮੈਂ ਉਹਨੂੰ ਫੋਨ ਕਰਾਂ ਰਘਬੀਰ ਨੂੰ? ਚੁੱਪ ਕਰ ਨੀ, ਰਘਬੀਰ ਨੂੰ ਫੋਨ ਕਰ ਲੈਣ ਦੇ, ਸੰਗ ਪਾਈ ਆਪੀ ਤੂੰ।
ਗੁਰਮੀਤ, ਗੁਰਮੀਤ, ਕੀ ਹੋ ਗਿਆ ਤੈਨੂੰ? ਹਾਏ।
ਹੈਲੋ, ਵੇ ਰਘਬੀਰ, ਛੇਤੀ ਘਰ ਆ। ਆ ਜਾ, ਆ ਜਾ ਛੇਤੀ, ਘਰ ਤੋਂ ਹੋਰ ਕੋਈ ਚੰਦ ਚੜ੍ਹ ਗਿਆ ਵਾ, ਛੇਤੀ ਆ ਜਾ। ਨੀ ਚੁੱਪ ਕਰ ਨੀ, ਵੇਖ ਇਹਨੂੰ। ਨੀ ਉੱਠ।
ਮੰਮੀ, ਜੋ ਹੁਣ ਨਹੀਂ ਉੱਠਣਾ।
ਕੀ ਹੋ ਗਿਆ ਇਹਨੂੰ?
ਗੁਰਮੀਤ, ਉੱਠ।
ਨੀ ਗੁਰਮੀਤ।
ਮੈਨੂੰ ਤੇਰਾ ਹੀ ਆਸਰਾ ਹੈ ਗੁਰਮੀਤ, ਤੂੰ ਮੇਰਾ ਸਾਥ ਬੜਾ ਦਿੰਦੀ ਸੀ।
ਮੈਨੂੰ ਤਾਂ ਲੱਗਦਾ ਤੂੰ ਹੀ ਕੁਛ ਕਰਤਾ ਵਾ। ਚੰਗੀ ਭਲੀ ਸੁੱਤੀ ਸੀ।
ਮੰਮੀ।
ਤੂੰ ਹੀ ਬਾਹਰੋਂ ਆਣ ਕੇ ਵੇਖਿਆ ਅੰਦਰ?
ਜਦੋਂ ਮੈਂ ਛੱਡ ਕੇ ਗਈ ਆ, ਉੱਧਰਲੇ ਪਾਸੇ ਸੁੱਤੀ, ਇੱਧਰ ਕਿੱਦਾਂ ਆ ਗਈ ਆ?
ਮੈਨੂੰ ਕੀ ਪਤਾ, ਪਾਸੇ ਮਾਰਦੀ ਮੂਰਦੀ ਆ ਗਈ ਹੋਊਗੀ ਕਿ ਮੈਂ ਕਿਹੜਾ ਅੰਦਰ ਆਣ ਕੇ ਵੇਖਿਆ ਵਾ।
ਮੰਮੀ, ਇਹਨੇ ਕੁਛ ਖਾ ਲਿਆ ਈ ਮੈਨੂੰ ਲੱਗਦਾ।
ਕੀ ਪਤਾ ਕੀ ਖਾ ਲਿਆ ਇਹਨੇ ਨੀ।
ਤੁਸੀਂ ਸਤਾਇਆ ਵੀ ਬੜਾ ਸੀ ਨਾ।
ਲੈ, ਹੁਣ ਤੂੰ ਮੈਨੂੰ ਦੋਸ਼ ਦੇਈ ਜਾ, ਮੈਂ ਕੀ ਸਤਾਇਆ, ਮੈਂ ਕੀ ਮਾੜਾ ਕਹਿਣ ਡਈ ਇਹਨੂੰ?
ਕੀ ਪਤਾ ਅੰਦਰ ਅੰਦਰ ਵਿਚਾਰੀ ਨੂੰ ਕਿਹੜਾ ਦੁੱਖ ਲੈ ਕੇ ਬਹਿ ਗਿਆ।
ਲੈ, ਹੁਣ ਤੂੰ ਸਾਡੇ ਤੇ ਇਲਜ਼ਾਮ ਲਾਈ ਚੱਲ, ਹੱਦ ਹੋ ਗਈ ਤੇਰੇ ਵਾਲੀ।
ਮੰਮੀ, ਤੇ ਜੀਣ ਵੀ ਕਿੱਦਾਂ ਦਿੰਦੇ ਆ ਬੰਦੇ ਨੂੰ?
ਨੀ ਕਿਤੇ ਨੀ ਮਰ ਗਈ ਹੋਣੀ, ਕੁਛ ਨਹੀਂ ਹੋ ਗਿਆ ਇਹਨੂੰ।
ਮੰਮੀ, ਮਰ ਗਈ ਆ, ਹੁਣ ਉਹਦੇ ਸਾਹ ਨਹੀਂ ਚੱਲਦੇ। ਗੁਰਮੀਤ, ਉੱਠ ਜਾ, ਮਾੜੀ ਜਿਹੀ ਆਵਾਜ਼ ਦੇ ਦੇ।
ਨੀ ਇਹਨੇ ਕੀ ਖਾ ਲਿਆ ਅੰਦਰੋਂ ਹੀ? ਕੀ ਲਿਆ ਕੇ ਰੱਖਿਆ ਸੀ ਇਹਨੇ? ਨੀ ਸੱਚੀ ਗੁਰਮੀਤ, ਤੈਨੂੰ ਕੀ ਹੋ ਗਿਆ ਵਾ? ਹਾਏ ਨੀ ਅੱਗੇ ਮੇਰਾ ਪੁੱਤ ਚਲ ਗਿਆ। ਵੇ ਪਤਾ ਨਹੀਂ ਕੀ ਹੋ ਗਿਆ ਇਹਨੂੰ।
ਰਘਬੀਰ, ਗੁਰਮੀਤ ਨੇ ਜ਼ਿਆਦਾ ਕੁਛ ਖਾ ਲਿਆ ਈ ਓ।
ਇਹ ਤੇ ਚੰਗੇ ਭਲੇ ਸੁੱਤੀ ਛੱਡ ਕੇ ਗਈ।
ਆਹ ਨੀ, ਨੀ ਗੁਰਮੀਤ ਉੱਠ, ਆ ਤੇਰੀ ਬਾਲ ਬੱਚਾ ਕਿੰਨੇ ਸਾਂਭਣਾ ਨੀ, ਮੇਰੇ ਕੋਲ ਨਹੀਂ ਸਾਂਭਿਆ ਜਾਣਾ, ਉੱਠ।
ਉੱਠ ਜਾ ਮੰਮੀ। ਮੈਨੂੰ ਯਾਦ ਆ ਮੰਮੀ, ਇਹਨੂੰ ਅਟੈਕ ਟੂਕ ਆ ਗਿਆ ਈ ਓ।
ਆਹ ਵੇ ਕਿੱਥੋਂ ਅਟੈਕ ਆ ਗਿਆ, ਚੰਗੀ ਭਲੀ ਸੀ। ਨੀ ਗੁਰਮੀਤ ਉੱਠ, ਆਪਣੇ ਨਿਆਣਿਆਂ ਵੱਲ ਵੇਖ, ਉੱਠ।
ਉਹ ਮੰਮੀ ਫਿਕਰ ਚਿੰਤਾ ਬੜੀ ਕਰਤੀ ਹੈ ਮਨੀ ਦੀ।
ਨੀ ਅੱਗੇ ਮੇਰਾ ਪੁੱਤ ਚਲ ਗਿਆ, ਹੁਣ ਇਹ ਤੁਰ ਪਈ ਆ, ਮੈਂ ਕਿੱਦਾਂ ਨਿਆਣੇ ਸਾਂਭਣੇ ਆ ਰਘਵੀਰ?
ਹੁਣ ਜਿੰਨਾ ਚਿਰ ਉਹ ਹੈਗੀ ਨਾ, ਤੁਸੀਂ ਵੀ ਨਹੀਂ ਜੀਣ ਦਿੰਦੇ, ਕੋਈ ਨਾ ਕੋਈ ਗੱਲ ਕਰਦੇ
ਲੈ
ਉਹ ਬਲਜੀਤ ਚੁੱਪ ਕਰ ਜਾ।
ਰਹਿੰਦੇ ਹੀ ਬਸ।
ਇਹ ਸਾਨੂੰ ਹੀ ਦੋਸ਼ ਦੇਈ ਜਾਂਦੀ ਹੈ, ਸਾਨੂੰ ਹੀ ਦੋਸ਼ ਦੇਈ ਜਾਂਦੀ ਆ। ਇਹ ਨਹੀਂ ਵੇਖਣ ਡਈ ਵੀ ਘਰ ਹੋਇਆ ਕੀ ਆ। ਨੀ ਉੱਠ, ਨੀ ਉੱਠ।
ਆ ਚੰਗੀ ਹੁੰਦੀ ਵਿਚਾਰੀ।
ਬਲਜੀਤ, ਉਹ ਤੇ ਇਦਾਂ ਹੀ ਕਰੀ ਜਾਣਾ, ਹੁਣ ਰੋਈ ਜਾਣਾ ਵਾ। ਰੱਬ ਗਾੜੀ ਵਾਹ ਵਾ ਕਿਸੇ ਦੀ। ਮੇਰੇ ਕੋਲ ਤਾਂ ਨਿਆਣੇ ਨਹੀਂ ਵੇਖੇ ਜਾਂਦੇ ਨਿੱਕੇ ਨਿੱਕੇ, ਕਿੱਦਾਂ ਰੋਂਦੇ ਸੀ ਤੇਰੇ ਸਾਹਮਣੇ ਜਿੱਦਣ ਆਏ। ਮੇਰਾ ਕੀ ਰਿਹਾ ਵਾ, ਪੁੱਤ ਵੀ ਚਲ ਗਿਆ, ਨੂੰਹ ਵੀ ਚਲ ਗਈ, ਘਰ ਹੀ ਮੇਰਾ ਖੇਰੂ ਖੇਰੂ ਹੋ ਗਿਆ ਵਾ। ਖਰਿਆ ਕਿਹੜੇ ਔਂਤਰੇ ਦੀ ਨਜ਼ਰ ਲੱਗ ਗਈ, ਚੰਗਾ ਭਲਾ ਘਰ ਹੀ ਵਸਦਾ ਰਸਦਾ ਸੀ, ਹੁਣ ਤੇ ਜੀਅ ਨਹੀਂ ਲੱਗਦਾ ਘਰ ਮੇਰਾ।
ਮੰਮੀ, ਘਰ ਖਾਲੀ ਹੋ ਗਿਆ, ਰੋਵਾਂ ਕਿੱਦਾਂ ਨਾ ਦੱਸੋ ਪਹਿਲਾਂ ਮੈਨੂੰ। ਮੇਰਾ ਨਹੀਂ ਹੁਣ ਜੀ ਲੱਗਦਾ ਮਾਸਾ ਵੀ ਇੱਥੇ।
ਜੇ ਪੁੱਤ ਤੈਨੂੰ ਦੁੱਖ ਵਾ ਤੇ ਮੈਨੂੰ ਘੱਟ ਵਾ? ਜਿਹੜਾ ਉਹ ਗੱਲ ਵੀ ਪੁੱਤ ਚਲ ਗਿਆ ਜਵਾਨ, ਮੈਨੂੰ ਤਾਂ ਉਹ ਰੋਂਦੀ ਨੂੰ ਆਹ ਦਿਨ ਆ ਗਏ, ਤੇ ਮੈਨੂੰ ਕੀ ਪਤਾ ਵੀ ਇਹਨੂੰ ਕੁਝ ਹੋ ਜਾਣਾ।
ਮੰਮੀ, ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਈ, ਕਿੰਨੇ ਦਿਨ ਹੋ ਗਏ ਆ, ਗੁਰਮੀਤ ਨੂੰ ਹੋਇਆ ਕੀ, ਸਮਝ ਹੀ ਨਹੀਂ ਆਈ ਮੈਨੂੰ ਤੇ।
ਮੈਨੂੰ ਤਾਂ ਆਪ ਨਹੀਂ ਸਮਝ ਆਈ। ਜੇ ਮੈਨੂੰ ਪਤਾ ਹੁੰਦਾ ਵੀ ਇਹਨੇ ਮਰ ਜਾਣਾ ਜਾਂ ਕੁਝ ਖਾ ਲੈਣਾ, ਮੈਂ ਪਹਿਲਾਂ ਹੀ ਅੰਦਰ ਆ ਜਾਂਦੀ, ਇਹਨੂੰ ਵੇਖਦੀ ਕੀ ਕਰਨ ਡਈ ਆ, ਉਹਨੂੰ ਆਵਾਜ਼ ਮਾਰਦੀ, ਕੋਈ ਰੋਟੀ ਪਾਣੀ ਦੇ ਆਰੇ ਲਾਉਂਦੀ।
ਮੰਮੀ, ਜਦੋਂ ਮਰੀ ਨਾ ਜੀਓ ਫਾਟਾ ਪੈ ਗਿਆ। ਇੱਕ ਗਲਤੀ ਹੋ ਗਈ ਸਾਡੇ ਕੋਲ, ਉਹਦਾ ਪੋਸਟਮਾਰਟਮ ਕਰਾਉਣਾ ਚਾਹੀਦਾ ਸੀ। ਕੀ ਤੁਹਾਨੂੰ ਲੜ ਹੀ ਨਹੀਂ ਗਿਆ ਕੋ? ਰਘਬੀਰ ਅੱਗੇ ਜਾਂਦਾ ਅਟੈਕ ਹੋਇਆ ਵਾ।
ਕੀ ਪਤਾ ਨੇ ਕੋ ਖਾ ਲਿਆ ਕਿ ਕੋ ਲੜ ਗਿਆ, ਸਾਨੂੰ ਤਾਂ ਕੋਈ ਸਮਝ ਨਹੀਂ ਆਈ ਕੀ ਬਣ ਗਿਆ ਸਾਡੇ ਘਰ।
ਮੰਮੀ, ਜੇ ਖਾਧਾ ਹੁੰਦਾ ਨਾ ਕੋ, ਉਹਦੇ ਮੂੰਹ ਚੋਂ ਝੱਗ ਨਿਕਲਣੀ ਸੀ। ਇਹੋ ਜਿਹਾ ਤਾਂ ਕੋਈ ਵੀ ਨਹੀਂ ਹੈਗਾ। ਪਰ
ਉਹ ਤਾਂ ਐਉਂ ਲੱਗਦੀ ਸੀ ਕਿ ਬਲਜੀਤ ਜਿੱਦਾਂ ਸੁੱਤੀ ਹੁੰਦੀ ਹੈ, ਚੰਗੀ ਭਲੀ ਐਉਂ ਲੱਗਣ ਡਈ ਸੀ ਜਿੱਦਾਂ ਹੁਣੇ ਵੀ ਇਹਨੇ ਉੱਠ ਖਲੋਣਾ, ਹੁਣ ਵੀ ਇਹਨੇ ਉੱਠ ਖਲੋਣਾ। ਮੈਨੂੰ ਤਾਂ ਨਿਆਣਿਆਂ ਦਾ ਫਿਕਰ ਮਾਰਨ ਡਿਆ ਵੀ ਕਿੱਦਾਂ ਨਿਆਣੇ ਰੋਂਦੇ ਵਿਲਕਦੇ ਗਏ ਆ, ਪਤਾ ਨਹੀਂ ਉੱਥੇ ਕਿੱਦਾਂ ਵਿਚਾਰਿਆਂ ਨੇ ਦਿਲ ਲਾਇਆ ਹੋਣਾ, ਕਿੱਦਾਂ ਨਹੀਂ।
ਮੰਮੀ, ਜੇ ਪਿਓ ਹੀ ਚਲ ਗਿਆ ਤੇ ਮਾਂ ਹੀ ਰੱਬ ਰਹਿਣ ਦਿੰਦਾ।
ਹੋਰ ਕੀ ਕਰਨਾ ਵੇ ਪੁੱਤ, ਉਹਨਾਂ ਨੂੰ ਫੋਨ ਫਾਨ ਕਰਿਆ ਕਰ, ਉਹਨਾਂ ਨੂੰ ਹੌਸਲਾ ਦਿਆ ਕਰ, ਤੂੰ ਹੀ ਹੁਣ ਮਾਂ ਵਾ ਉਹਨਾਂ ਦੀ।
ਮੰਮੀ, ਮਾਂ ਤੇ ਮੈਂ ਬਣ ਜੂਗੀ, ਆਪਣੇ ਦਿਲੋਂ ਤੇ ਮੈਂ ਪੂਰਾ ਪਿਆਰ ਕਰੂੰਗੀ, ਪਰ ਬੱਚਿਆਂ ਨੂੰ ਆਪਣੀ ਮਾਂ ਨਹੀਂ ਭੁੱਲਣੀ।
ਉਹ ਤੇ ਚੱਲ ਪੁੱਤ ਨਹੀਂ ਭੁੱਲਣੀ, ਪਰ ਫਿਰ ਵੀ ਜੇ ਤੂੰ ਮਾਂ ਦਾ ਪਿਆਰ ਦੇਂਗੀ, ਕਰਿਆ ਹੌਲੀ ਹੌਲੀ ਉਹਨਾਂ ਨੂੰ ਉਹ ਗੱਲ ਸਿਦਕ ਆ ਹੀ ਜਾਵੇ। ਆਉਣਾ ਤੇ ਨਹੀਂਗਾ, ਪਰ ਦਿਲ ਧਰਨ ਗਈ ਨਾ ਥੋੜਾ ਬਹੁਤਾ।
ਆ ਗਿਆ ਰਘਬੀਰ?
ਹਾਂਜੀ ਮੰਮੀ, ਆ ਗਿਆ।
ਚੱਲ ਇਹਦਾ ਤਾਂ ਕੰਮ ਨਿਬੜਿਆ, ਸਿਆਪਾ ਮੁੱਕਾ, ਇੱਕ ਬੰਨੇ ਕੰਮ ਲੱਗਾ।
ਇਹਨੇ ਤੇ ਮੰਮੀ ਆਤੀ ਬੜੀ ਚੁੱਕੀ ਸੀ, ਆਪਣੇ ਕਰਤੱਬੀ ਮਰੀ ਐ। ਸਾਡੇ ਕੇ ਕੰਮ ਦੀ ਤੇ ਹੈ ਨਹੀਂ, ਪਰ ਸਾਡੇ ਕੰਮ 'ਚ ਅੜਿੱਕੇ ਬੜੇ ਪਾਉਣ ਡਿਆ ਵੀ ਹੁਣ।
ਹਾਏ, ਆਖੇ ਲੱਗਦੀ ਸੀ ਕਿਤੇ? ਮੇਰੇ ਤੇ ਜਮਾਂ ਆਖੇ ਨਹੀਂ ਲੱਗਦੀ, ਮੈਨੂੰ ਤਾਂ ਉਹ ਗੱਲ ਮੱਥਿਓਂ ਦੁਖਦੀ ਸੀ।
ਇਹਦੀ ਤੇ ਬਲਜੀਤ ਦੀ ਇੱਕ ਗੱਲ ਹੋ ਗਈ ਸੀ, ਜੋ ਬਲਜੀਤ ਕਹਿੰਦੀ ਉਹੀ ਇਹ ਬੋਲਦੀ ਸੀ ਗਾੜੀ।
ਤੇ ਸਕੀਮਾਂ ਬਲਜੀਤ ਹੀ ਦਿੰਦੀ ਸੀ, ਹੋਰ ਇਹਨੂੰ ਕੀ ਪਤਾ ਸੀ? ਹੁਣ ਹੀ ਐਡੀ ਚਲਾਕ ਹੋਈ, ਨਹੀਂ ਤੇ ਪਹਿਲਾਂ ਇਹਨੂੰ ਕਿਹੜਾ ਪਤਾ ਸੀ?
ਜੀ ਤਾਂ ਨਹੀਂ ਕਰਦਾ ਮਾਰਨ ਨੂੰ, ਪਰ ਮਜਬੂਰੀ ਹੋ ਗਈ ਸੀ।
ਚੱਲ ਚੰਗਾ, ਨਾ ਹਿੰਗ ਲੱਗੀ ਨਾ ਫਟਕੜੀ, ਨਾ ਕਿ ਇਹਨੂੰ ਛਾਕੀ ਹੋਇਆ ਹੜ ਤੇ।
ਤੇ ਹੁਣ ਮੰਮੀ ਪੈਰਵਾਈ ਸਾਡੇ ਤੇ ਕਿੰਨੇ ਕਰ ਲੈਣੀ ਹੈ? ਮਾਂ ਵਾ, ਬੁੱਢੜੀ ਹੋਈ ਆ, ਉਹਨੂੰ ਆਪਣੀ ਨਹੀਂ ਸਮਝ ਆਉਂਦੀ ਕਿ ਇੱਕ ਕੁੜੀ ਮਰ ਗਈ, ਇੱਕ ਜੇਲ੍ਹ 'ਚ ਵਾ, ਹੁਣ ਮਗਰ ਕੋਈ ਹੈ ਨਹੀਂ ਪੈਰਵਾਈ ਕਰਨ ਵਾਲਾ।
ਨਾਲੇ ਕੰਮ ਰਫਾ ਦਫਾ ਗਾ, ਮੋਏ ਪੁੱਛਣ ਡਏ।
ਨਾਲੇ ਭਰਜਾਈਆਂ ਭਰਾ ਭਰਜਾਈਆਂ ਕਿੰਨਾ ਕੁ ਮਗਰ ਆਉਂਦੇ ਇਹਨਾਂ ਦੇ।
ਆਹ ਮੋਏ ਪੁੱਛਣ ਡਏ ਇਹਨਾਂ ਸੁਗਾਤਾਂ ਨੂੰ।
ਉਹ ਤੇ ਕਿਤੇ ਜੀਂਦਾ ਨਹੀਂ ਸੀ, ਕਿੰਨੇ ਬਾਤ ਪੁੱਛੀ ਇਹਨਾਂ ਦੀ।
ਆਹ ਮਰਿਆਂ ਨੂੰ ਮੋਇਆਂ ਪੁੱਛਣਾ ਚੰਗਾ ਆ? ਉਹ ਕਹਿੰਦੇ ਨੇ ਗਲੋਂ ਲੱਥੀ ਸਾਡੇ।
ਪਰ ਹੁਣ ਇੱਕ ਮੇਰੀ ਗੱਲ ਸੁਣ ਲਓ ਧਿਆਨ ਨਾਲ।
ਹੂੰ।
ਅੱਜ ਇਹ ਗੱਲ ਕਰਤੀ ਆ, ਮੁੜ ਕੇ ਨਹੀਂ ਇਹ ਗੱਲ ਦਾ ਨਾਂ ਭੋਗ ਪਾਉਣਾ ਹੈ ਘਰ 'ਚ। ਕੰਧਾਂ ਦੇ ਵੀ ਕੰਨ ਹੁੰਦੇ ਆ, ਜੇ ਕਿਸੇ ਨੂੰ ਭਿਸਕ ਵੀ ਪੈ ਗਈ ਨਾ ਤੇ ਸਿਆਪਾ ਪੈ ਜਾਣਾ ਸਾਡੇ ਭਾ ਦਾ।
ਹਾਏ ਹਾਏ, ਮੈਂ ਤੇਰੇ ਨਾਲ ਹੀ ਗੱਲ ਕਰਨ ਡਈ ਆ, ਹੋਰ ਮੈਨੂੰ ਮੇਰਾ ਦਿਮਾਗ ਖਰਾਬ ਹੋ, ਮੈਂ ਹੋਰ ਕਿਸੇ ਨਾਲ ਗੱਲ ਕਰੂੰਗੀ?
ਆਹੋ, ਉਹ ਮੈਂ ਕਿਹਾ ਨਹੀਂ, ਕਿਹੋ ਜਿਹੇ ਤੁਸੀਂ ਫੂਡ ਹੋ ਜਾਂਦੇ, ਗੁੱਸੇ ਜਾਣ ਕੇ ਕਹਿ ਦਿੰਦੇ ਜੇ, ਤੇ ਜੇ ਕਿਤੇ ਬਲਜੀਤ ਨੂੰ ਕੰਨੋਂ ਕੰਨ ਵੀ ਖਬਰ ਹੋ ਗਈ ਨਾ, ਤੇ ਇਹਨੇ ਜੇਲ੍ਹ ਭੇਜਣ ਲੱਗਾ ਸਾਨੂੰ ਮਿੰਟ ਨਹੀਂ ਗਾ ਲਾਉਣਾ।
ਤੇ ਹਾਏ ਹਾਏ, ਜੇ ਮੈਂ ਬਲਜੀਤ ਨੂੰ, ਮੇਰਾ ਉਹੋ ਹੀ ਗੱਲ ਫੇਰ ਦਿਮਾਗ ਖਰਾਬ, ਜੇ ਮੈਂ ਬਲਜੀਤ ਨੂੰ ਦੱਸੂਗੀ ਤੇ ਮੈਂ ਫਾਹੇ ਲੱਗਣਾ ਕਿਤੇ।
ਉਹ ਚੰਗਾ ਬਾਬਾ, ਚੁੱਪ ਕਰ ਜਾ।
ਆਹ।
ਮਾਸੀ ਜੀ, ਹੁਣ ਬੱਸ ਵੀ ਕਰੋ, ਬਥੇਰਾ ਰੋ ਲਿਆ ਵਾ। ਮੇਰਾ ਵੀ ਉਹਦੇ ਨਾਲ ਬੜਾ ਪਿਆਰ ਸੀ, ਉਹ ਵੀ ਮੇਰੇ ਨਾਲ ਬਥੇਰਾ ਕਰਦੀ ਸੀ। ਅਸੀਂ ਤੇ ਇੱਕ ਦੂਜੇ ਤੋਂ ਬਗੈਰ ਰਹਿੰਦੀਆਂ ਨਹੀਂ। ਪਤਾ ਨਹੀਂ ਕਿਹੜੀ ਗੱਲ ਦੀ ਟੈਨਸ਼ਨ ਲੈ ਗਈ ਵਿਚਾਰੀ, ਜਿਹੜੀ ਉਹਦੀ ਮੌਤ ਹੀ ਹੋ ਗਈ, ਉਹਨੂੰ ਮੌਤ ਹੀ ਲੈ ਗਈ।
ਪੁੱਤ, ਰੋਵਾਂ ਨਾ ਤੇ ਹੋਰ ਕੀ ਕਰਾਂ? ਇੱਕ ਮੇਰੀ ਧੀ ਜੇਲੇ ਚਲ ਗਈ, ਇੱਕ ਮੇਰੀ ਓਦਾਂ ਮੁੱਕ ਗਈ। ਤੁਸੀਂ ਜਿੱਦਾਂ ਕਹਿਣ ਦੇ ਵੀ ਉਹਨੂੰ ਅਟੈਕ ਹੋ ਗਿਆ ਵਾ, ਉਹਨੂੰ ਕੋਈ ਅਟੈਕ ਨਹੀਂ ਹੋਇਆ, ਨਾ ਉਹਨੂੰ ਕੋਈ ਦੁੱਖ ਹੀ, ਨਾ ਕੋਈ ਬਿਮਾਰੀ ਹੀ, ਉਹਦਾ ਕਤਲ ਕੀਤਾ ਗਿਆ ਵਾ। ਤੇ ਪੁੱਤ, ਤੂੰ ਪੋਣ ਛਾਣ ਕਰ, ਤੁਹਾਡੇ ਘਰੋਂ ਹੀ ਸੁਰਾਖ ਨਿਕਲਣਾ ਆ।
ਹਾਂਜੀ ਮਾਸੀ ਜੀ, ਆਹੋ ਗੱਲ ਮੈਂ ਸੋਚਣ ਡਈ ਸੀ। ਉਹ ਜਦੋਂ ਆਪਾਂ ਰਸੋਈ 'ਚ ਕੰਮ ਕਰਨ ਡੀਆਂ ਸੀ ਨਾ, ਬੜੀਆਂ ਸੋਹਣੀਆਂ ਉਹਨੇ ਮੇਰੇ ਨਾਲ ਗੱਲਾਂ ਕੀਤੀਆਂ ਵਾ। ਆਹ ਕੰਮ ਨਿਬੜ ਗਿਆ, ਕਹਿੰਦੀ ਦੀਦੀ ਮੈਂ ਅੰਦਰ ਲੰਮੀ ਪੈਣ ਲੱਗੀ ਆ। ਮੈਂ ਕਿਹਾ ਜਾ ਪੈ ਜਾ। ਤੇ ਮੈਨੂੰ ਮੰਮੀ ਨੇ ਉਧਰ ਘਲਾਤਾ ਵਾ, ਕਹਿੰਦੀ ਚਾਚੀ ਤੇਰੀ ਠੀਕ ਨਹੀਂ ਆ, ਜਾ ਉਹਨਾਂ ਨੂੰ ਖਿਚੜੀ ਬਣਾ ਕੇ ਦੇ ਆ। ਪਤਾ ਨਹੀਂ ਲੱਗਾ, ਜਦੋਂ ਮੈਂ ਆਈ ਆ ਘਰ ਤੇ ਇਦਾਂ ਸਿੱਧੀ ਦੀ ਸਿੱਧੀ ਲੰਮੀ ਪਈ ਆ। ਮੈਂ ਬਥੇਰਾ ਹਲਾਇਆ ਹਲੋਇਆ, ਬਥੇਰੀਆਂ ਆਵਾਜ਼ਾਂ ਮਾਰੀਆਂ, ਇੱਕ ਆਵਾਜ਼ ਨਹੀਂ ਉਹਨੇ ਦਿੱਤੀ ਹੈਗੀ। ਜਦੋਂ ਮੈਂ ਸਾਹ ਵੇਖੇ, ਸਾਹ ਤੇ ਆਉਂਦੇ ਨਹੀਂ ਸੀ ਤੇ ਨਾ ਹੀ ਨਬਜ਼ ਚੱਲਦੀ ਸੀ।
ਉਹ ਤੁਹਾਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ।
ਪੁੱਤ, ਮੈਂ ਲਿਖ ਕੇ ਦੇ ਦੇਨੀ ਆ, ਇਹਦੇ ਪਿੱਛੇ ਰਘਬੀਰ ਦਾ ਤੇ ਤੇਰੀ ਸੱਸ ਦਾ ਵਾ ਹੱਥ।
ਠੀਕ ਆ ਮਾਸੀ ਜੀ, ਜੇ ਤੁਹਾਨੂੰ ਇਹ ਗੱਲ ਲੱਗਦੀ ਆ ਨਾ ਕਿ ਇਹਨਾਂ ਮਾਂ ਪੁੱਤਾਂ ਦਾ ਹੱਥ ਵਾ, ਤੇ ਪਤਾ ਮੈਂ ਵੀ ਕਰਾ ਕੇ ਛੱਡੂੰਗੀ। ਇਹ ਕੀ ਮੈਨੂੰ ਸਮਝਦੇ ਆ, ਜੇਲ੍ਹ ਦੀਆਂ ਰੋਟੀਆਂ ਇਹਨਾਂ ਨੂੰ ਮੈਂ ਖਵਾ ਕੇ ਛੱਡੂੰਗੀ। ਚੰਗਾ ਮਾਸੀ ਜੀ, ਫਿਰ ਮੈਂ ਫੇਰ ਤੁਹਾਡੇ ਨਾਲ ਗੱਲ ਕਰੂੰਗੀ। ਹਾਏ ਰੱਬਾ, ਜੇ ਇਹ ਦੋਵੇਂ ਹੋਏ ਨਾ ਇਸ ਹਾਦਸੇ ਵਿੱਚ ਤੇ ਇਹਨਾਂ ਨੂੰ ਮੈਂ ਵੀ ਨਹੀਂ ਛੱਡਦੀ। ਜੇਲ੍ਹ ਦੇ ਡੰਡੇ ਤੇ ਇਹਨਾਂ ਨੂੰ ਹੁਣ ਮੈਂ ਪਵਾਉਂਗੀ। ਇਹਨਾਂ ਦਾ ਕਿੱਦਾਂ ਹੁਣ ਵਧਿਆ ਦਿਲ।
ਚਾਹ ਨੂੰ ਬੜਾ ਟਾਈਮ ਲੱਗ ਗਿਆ, ਇੰਨਾ ਟਾਈਮ।
ਵੇ ਆ, ਵੇ ਆ ਗਈ ਚਾਹ, ਤੂੰ ਵੀ ਕਾਹਲਾ ਹੀ ਪੈ ਜੰਨਾ। ਫੜ ਲਾ ਵੇ ਚਾਹ।
ਆ ਫੜੋ ਤੁਸੀਂ। ਕੀ ਹੋਇਆ ਵਾ?
ਆਹ ਨਿਸ਼ਾਨ ਕਿੱਦਾਂ? ਆਹ ਤਾਂ ਐਂ ਲੱਗਣ ਡਿਆ ਜਿੱਦਾਂ ਕਿਸੇ ਨੇ ਹੱਥ ਲਾਉਂਦਰ ਮਾਰੀ ਹੁੰਦੀ ਆ।
ਨਹੀਂ।
ਉਹ ਨਹੀਂ ਨਹੀਂ ਨਹੀਂ, ਉਹ ਤੈਨੂੰ ਮੈਂ ਦੱਸਦਾ ਕਿਉਂ ਨਹੀਂ ਆ। ਉਹ ਮੈਂ ਕਮਾਦ 'ਚ ਸਪਰੇਅ ਕੀਤੀ ਸੀ ਨਾ ਤੇ ਖਾਦ ਪਾਈ ਸੀ, ਉਹ ਪਛ ਪੁਛ ਵੱਜ ਗਏ ਲੱਗਦੀ।
ਪਛ ਏਦਾਂ ਨਹੀਂ ਵੱਜਦੇ।
ਓਏ।
ਪਛ ਏਦਾਂ ਵੱਜਦੇ, ਹੱਥਾਂ ਤੇ ਵੱਜਦੇ ਆ।
ਓਏ ਹੱਥਾਂ ਦੇ ਮੈਂ ਦਸਤਾਨੇ ਪਾ ਲਏ ਤੇ ਪੂਰੀਆਂ ਬਾਹਾਂ ਦੀ ਕਮੀਜ਼ ਦਾ ਚੇਤਾ ਭੁੱਲ ਗਿਆ ਸੀ ਮੈਨੂੰ ਪਾਉਣ ਦਾ। ਫੜਾ ਚਾਹ ਮੇਰੀ ਇੱਧਰ।
ਪੱਕੀ ਗੱਲ ਆ?
ਤੋਰ ਕੱਚੀ ਆ।
ਨੀ ਕੀ ਤੂੰ ਚਾਹ ਪਿਲਾਉਣਾ, ਨਨਵੇਂ ਠਨਵੇਂ ਲਈ ਜਾਣ ਡਈ।
ਵਾ। ਜਾ, ਜਾ ਕੇ ਕੰਮ ਕਰ ਆਪਣਾ।
ਕਿੱਦਾਂ ਡਈ ਆ ਵੇ, ਉਹਦੇ ਸਾਹਮਣੇ ਤੇ ਤੈਨੂੰ ਮੈਂ ਕੁਛ ਕਿਹਾ ਨਹੀਂਗਾ। ਅੰਨਿਆਂ ਨੂੰ ਦਿਖਣ ਡੇ ਵੀ ਨੌਂਦਰਾਂ ਵੱਜੀਆਂ ਤੇਰੇ, ਪੂਰੀਆਂ ਬਾਵਾਂ ਦੀ ਬੁਸ਼ਟ ਪਾਇਆ ਕਰ।
ਉਹ ਮੰਮੀ, ਗਰਮੀ ਲੱਗਣ ਦੀ, ਮੈਂ ਤਾਂ ਅੱਧੀਆਂ ਨਹੀਂ ਪਾ ਲਈ।
ਮੈਨੂੰ ਅਕਲਾਂ ਦਿੰਦਾ ਤਾਂ ਆਪ ਤੈਨੂੰ ਅਕਲ ਘੱਟੇ ਦੀ ਨਹੀਂਗੀ।
ਚੱਲ ਕੋਈ ਨਹੀਂ, ਬਦਲ ਲੈਣਾ ਵਾ ਕਮੀਜ਼, ਚਾਹ ਪੀ ਕੇ ਹੁਣ।
ਉਹ ਪਤਾ ਕਿੱਡੀ ਹੈਗੀ ਆ, ਹੁਣ ਬਦਲੀ ਦਾ ਤੇਰਾ ਕੀ ਫਾਇਦਾ?
ਚੱਲ ਕੋਈ ਗੱਲ ਨਹੀਂ।
ਅਗਲੀ ਦੁੱਧੋਂ ਪਾਣੀ ਦਾ ਤਾਰਦੀ ਆ।
ਚੱਲ ਕੋਈ ਨਹੀਂ, ਉਹਨੂੰ ਤੇ ਮੈਂ ਹੈਂਡਲ ਕਰ ਹੀ ਲੈਣਾ, ਮੈਨੂੰ ਤਰੀਕਾ ਵਾ ਕਿੱਦਾਂ ਹੈਂਡਲ ਕਰਨਾ ਉਹਨੂੰ।
ਕਰਨਾ ਵਾ ਤੂੰ, ਵਿਹਲਾ ਤੂੰ ਹੈਗਾ, ਤੈਨੂੰ ਇੰਨੀ ਸਮਝ ਨਹੀਂਗੀ। ਮੈਨੂੰ ਮੱਤਾਂ ਦਿੰਦਾ ਤਾਂ ਆਪ ਤੈਨੂੰ ਮੱਤ ਮਾਸਾ ਵੀ ਨਹੀਂ ਆਉਂਦੀ।
ਚਾਹ ਪੀ ਲਾ ਹੁਣ ਮਾਤਾ।
ਜਿਹੜੇ ਬਾਵਾਂ ਤੇ ਨਿਸ਼ਾਨ ਵਾ, ਉਹ ਤੇ ਲੱਗਦੇ ਨਹੀਂ ਆ ਕਿ ਕਮਾਦ ਦੇ ਪਛ ਵੱਜੇ ਹੋਣਗੇ। ਜਿਹੜੇ ਗੁਰਮੀਤ ਦੀ ਮਾਂ ਗੱਲ ਕਹਿਣ ਡਈ ਆ ਨਾ, ਉਹ ਮੈਨੂੰ ਸੱਚੀ ਲੱਗਦੀ ਆ। ਗੁਰਮੀਤ ਨੂੰ ਅਟੈਕ ਨਹੀਂ ਹੋਇਆ, ਗੁਰਮੀਤ ਦਾ ਕਤਲ ਹੋਇਆ ਵਾ।